ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਾਹੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਇੱਕ ਸਾਈਡ ਮੱਲ ਕੇ ਵੀ ਰਹਿ ਜਾਂਦਾ, ਇੱਕ ਸਾਈਡ ਬਰਗਾੜੀ ਵੀ ਆ, ਨਾਲ ਹੀ ਪੈ ਜਾਂਦਾ। ਸਾਹੋਕੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਤਿੰਨ ਪਸ਼ੂ ਵਿਖਾਉਣੇ ਆ। ਆ ਤਿੰਨੇ ਵਹਿੜਾਂ ਸੇਲ ਹੈ। ਇੱਕ ਦਾ ਬੱਚਾ ਉਹ ਖੜਾ, ਸੂਈ ਸਵਾਈ ਹੈ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦੇ,
ਅੱਛਾ ਬਈ। ਨਾਂ ਲਵਦੀਪ ਸਿੰਘ, ਪਿੰਡ ਸਾਹੋਕੇ ਬਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਿਓ
ਅਠੱਤਰ ਇੱਕ ਉਣੰਜਾ ਜ਼ੀਰੋ ਤਿਹੱਤਰ ਜ਼ੀਰੋ ਨੌ, ਅਠੱਤਰ ਇੱਕ ਉਣੰਜਾ ਜ਼ੀਰੋ ਤਿਹੱਤਰ ਜ਼ੀਰੋ ਨੌ।
ਇੱਕ ਵਾਰੀ ਫੇਰ। ਠੀਕ ਹੈ ਜੀ। ਇਧਰੋਂ ਲੱਗ ਪਊ। ਕਹਿਣਾ ਵਾ ਸੂਆ,
ਇਹ ਪਲੂਣ ਹੁੰਦੀ ਆ ਬਈ, ਚਾਰ ਦਿਨ ਦਾ ਮੂੰਹ।
ਕਿੰਨੇ ਕੁ ਦਿਨ ਲੈ ਜਾਊ,
ਇਹ ਚਾਰ ਦਿਨ ਪਏ ਆ ਇਹ ਤਰੀਕ ਮੁਤਾਬਕ ਬਈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂ ਬਈ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ। ਬਾਕੀ ਅਗਲਾ ਆਪਦੀ ਸੇਵਾ ਨਾਲ ਵੇਖ ਲਵੇ ਕਿੰਨਾ ਕੁ ਲੈ ਲੂਗਾ।
ਕੱਢੀਏ ਬਾਹਰ ਨੂੰ। ਚਾਰ ਦਿਨ ਪਏ ਆ ਬਾਈ ਕਹਿੰਦਾ ਤਰੀਕ ਮੁਤਾਬਕ। ਪੰਦਰਾਂ ਸੋਲਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਪਹਿਲਾ ਸੂਆ, ਜਰਸੀ ਨਸਲ ਦੀ ਵਹਿੜ। ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਚਵਾ ਜੂਗੀ। ਸੋਹਣੀ ਜਰਸੀ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ, ਹਵਾਨਾ ਜਿੰਨਾ ਤਿਆਰ ਕੀਤਾ ਸੋਹਣਾ ਤਿਆਰ ਕੀਤਾ। ਸਾਈਡਾਂ 'ਚ ਵਾਲ ਢਿੱਲ ਹਜੇ ਕਾਫੀ ਬਾਕੀ ਆ। ਬਾਕੀ ਦੇਣਾ ਚਾਰ,
ਝੋਲੀ ਬਹੁਤ ਕਰੂ ਬਈ, ਇਹ ਚਾਰ ਦਿਨ ਪਏ ਆ।
ਠੀਕ ਹੈ, ਚਾਰ ਦਿਨ ਪਏ ਆ। ਤਿੰਨਾਂ ਚਾਰਾਂ ਦਿਨਾਂ ਤਾਈਂ ਸਾਰੀ ਵਾਲ ਢਿੱਲ ਕੱਢ ਕੇ ਸੂਣਾ। ਹਵਾਨਾ ਸੋਹਣਾ ਫਿਟਿੰਗ ਵਾਲਾ, ਪਲੂਣ ਵੱਛੀ, ਨਵਾਂ ਹਾਣ,
ਇਹ ਬਹੁਤ ਆ ਬਈ।
ਸੀਲ ਸਾਊ ਤਾਂ ਇਹ ਕਰਮ ਵਾਲੀਆਂ ਫੁੱਲ ਹੀ ਹੁੰਦੀਆਂ, ਭਾਵੇਂ ਜਵਾਕ ਚੋਈ ਜਾਣ।
ਆ ਸਾਰੀ ਢੱਲ ਕੱਢੂ।
ਹੂੰ ਵਾਲ ਢਿੱਲਾਂ ਪਈਆਂ ਬਹੁਤ ਆ, ਬੰਦੇ ਚੋਲਣ, ਬੁੜੀਆਂ ਚੋਲਣ, ਇਹਨਾਂ ਨੂੰ ਕਰਮ ਵਾਲੀਆਂ ਨੂੰ ਕੋਈ ਵਾਹ ਵਾਸਤਾ ਨਹੀਂ। ਜਾਇਜ਼ ਜਿਹਾ ਮੁੱਲ ਮਿੱਤਰਾ,
ਇਹ ਜਮਾਂ ਛਿਆਲੀ ਹਜ਼ਾਰ ਦੀ ਲੈਣ ਦੇਣੀ ਆ ਬਈ।
ਛਿਆਲੀ ਹਜ਼ਾਰ।
ਹਾਂਜੀ।
ਦੋਸਤੋ, ਛਿਆਲੀ ਹਜ਼ਾਰ ਬਾਈ ਕਹਿੰਦਾ ਲੈਣ ਦੇਣੀ ਹੈ। ਚਾਲੀ ਤੇ ਛੇ ਛਿਆਲੀ ਹਜ਼ਾਰ, ਥੋੜਾ ਘਣਾ ਛੋਟ ਛੱਪਾ ਮਾਨਤਾਨ ਹੋ ਜੂ। ਦੋ ਨੰਬਰ ਤੇ ਆ ਜਾਈਏ।
ਇਹ ਦੂਜਾ ਸੂਆ ਸੂੰਦੀ ਆ ਬਈ, ਹਜੇ ਦਸ ਦਿਨ ਪਏ ਆ ਇਹਦੇ ਤਰੀਕ ਮੁਤਾਬਕ। ਦੁੱਧ ਪਹਿਲਾਂ ਨੇ ਦਿੱਤਾ ਵੀਹ ਬਾਈ ਲੀਟਰ, ਬਾਕੀ ਅਗਲਾ ਵੇਖ ਲਵੇ ਅਗਲਾ ਕਿੰਨੇ ਕੁ ਚੋਲੂਗਾ।
ਠੀਕ ਆ, ਸਹੀ ਆ। ਦਸ ਦਿਨ ਪਏ ਆ,
ਹਾਂਜੀ ਹਾਂਜੀ, ਦਸ ਦਿਨ ਪਏ।
ਦਸ ਦਿਨ ਬਾਈ ਦੱਸਦਾ ਡੇਟ ਮੁਤਾਬਕ ਕੱਚੀ ਆ। ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਨੇ ਸੂਣਾ। ਜਿਹੜੇ ਹਿਸਾਬ ਨਾਲ ਵੀਰ ਦੁੱਧ ਦੱਸਦਾ ਉਸ ਹਿਸਾਬ ਨਾਲ ਵੈੜ ਪੂਰੀ ਚੰਗੀ ਆ। ਬਾਕੀ ਹਵਾਨਾ ਹੁਣ ਜਿੰਨਾ ਤਿਆਰ ਕੀਤਾ ਸੋਹਣਾ ਵੱਡਾ ਤਿਆਰ ਕੀਤਾ। ਬਾਕੀ ਦਿਨ ਵੀ ਹਜੇ ਦਸ ਪਏ ਆ।
ਫੁੱਲ ਝੋਲੀ ਕਰੂ ਬਈ, ਹਜੇ ਦਸ ਦਿਨਾਂ ਨੂੰ ਬਹੁਤ ਕੁਛ ਕਰ ਦੂਗਾ।
ਠੀਕ ਆ। ਥਣ ਪੂਰਾ ਚੰਗਾ, ਮੱਝ ਵਾਲਾ, ਹੱਥ ਦੀ ਚਵਾਈ ਵਾਲਾ।
ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊਗੀ ਅਗਲਾ ਵੇਖ ਲੇ ਕਿ ਅਗਲਾ ਕਿੰਨਾ ਕੁ ਦੁੱਧ ਚੋਲੂਗਾ। ਮੂੰਹ ਮੱਥੇ ਦੀ ਸੋਹਣੀ ਹੈ, ਥਣ ਭਾਂਡੇ ਦੀ ਵੀ ਸਾਫ ਸੁਥਰੀ ਆ, ਦਸਾਂ ਦਿਨਾਂ ਦੀ ਕੱਚੀ ਹੈ, ਵਜਨ ਵੁਜਨ ਚੰਗਾ, ਕਾਲੇ ਰੰਗ ਦੀ ਵੱਛੀ, ਦੁੱਧ ਮੱਝਾਂ ਵਰਗਾ ਹੀ। ਮੁੱਲ ਬਾਈ ਜਾਇਜ਼ ਆ।
ਅੱਜ ਬਈ ਇਕਵੰਜਾ ਹਜ਼ਾਰ ਦੀ ਆ ਤਿਆਰ ਹੋਈ ਵੈੜ, ਸੱਠ ਪੈਂਹਠ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦੇਵੇ ਅਗਲਾ।
ਅੱਜ ਬਾਈ ਕਹਿੰਦਾ ਇਕਵੰਜਾ ਹਜ਼ਾਰ ਦੀ, ਦਸਾਂ ਦਿਨਾਂ ਦੀ ਕੱਚੀ ਆ, ਤਿਆਰ ਹੋਈ ਬਾਈ ਕਹਿੰਦਾ ਸੱਠ ਪੈਂਹਠ ਹਜ਼ਾਰ ਦੀ ਆ। ਵੀਹ ਕਿਲੋ ਵੀਰ ਦੱਸਦਾ ਦੁੱਧ ਪਿਆ ਜੂ।
ਆ ਸਾਰੀ ਢਿੱਲ ਕੱਢਣੀ ਹੈ, ਦਸ ਦਿਨ ਬਹੁਤ ਹੁੰਦੇ ਆ ਬਈ।
ਹੂੰ ਦਸ ਦਿਨ, ਇਹ ਵੀ ਗੱਲ ਸਹੀ ਹੈ। ਲਾਸਟ ਤੇ ਆ ਜਾਈਏ ਬਾਈ।
ਇਹ ਬਈ ਸਵਾ ਮਹੀਨੇ ਦੀ ਕਿਹਾ ਅਗਲੇ ਨੇ ਸੂਈ ਆ, ਉਹ ਵੱਛੀ ਇਹਦੇ ਮਗਰ, ਅਗਲਾ ਡੇਢ ਦੀ ਮੰਨ ਲੈ, ਦੋਵਾਂ ਦੀ ਮੰਨ ਲਵੇ। ਆਪਾਂ ਚੌਦਾਂ ਲੀਟਰ ਦੁੱਧ ਲਿਆਂਦੀ ਚੋ ਕੇ, ਹੁਣ ਬਾਰਾਂ ਕਿਲੋ ਜਿਹੜਾ ਮਰਜ਼ੀ ਲੈ ਲਵੇ।
ਦੋਸਤੋ, ਜਿੰਨਾ ਤੋਂ ਬਾਈ ਕਹਿੰਦਾ ਲਈ, ਉਹ ਕਹਿੰਦੇ ਡੇਢ ਮਹੀਨਾ ਹੋ ਗਿਆ ਸੂਈ ਨੂੰ ਆ, ਇਹਦੇ ਮਗਰ ਵੱਛੀ ਆ। ਅਗਲਾ ਡੇਢ ਦੀ ਮੰਨ ਲੇ, ਪੌਣੇ ਦੋਵਾਂ ਦੀ ਮੰਨ ਲੇ, ਦੋਵਾਂ ਦੀ ਮੰਨ ਲੇ। ਹੁਣ ਤੁਸੀਂ ਵੇਖਣਾ ਕਿ ਕਿੰਨੇ ਚਿਰ ਦੀ ਸੂਈ ਆ, ਬੱਚੇ ਦੇ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਮੈਂ ਚੋ ਕੇ ਲਿਆਇਆ ਸੀ, ਅੱਜ ਬਾਰਾਂ ਕਿਲੋ ਦੁੱਧ ਹੈ ਇਹਦੇ ਥੱਲੇ। ਸੂਈ ਸਵਾਈ ਹੈਗੀ ਆ। ਗੱਭਣ ਦਾ ਤਾਂ ਚਲੋ ਆਪਾਂ ਕਈ ਭੈਣ ਭਰਾ ਵਹਿਮ ਕਰ ਜਾਂਦੇ ਆ ਕਿ ਪਤਾ ਨਹੀਂ ਕਿੰਨਾ ਦੁੱਧ ਦੇਊ, ਪਰ ਜਿਹੜਾ ਪਾਰਖੂ ਬੰਦਾ ਉਹਨੂੰ ਤਾਂ ਭਾਵੇਂ ਕੱਚੀ ਵਿਖਾ ਦਿਓ, ਹੁਣ ਇਹ ਕੱਚੀ ਦੀ ਵੀ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਲੈ ਲੈਣੀ ਹੈ। ਤੇ ਪਰ ਇਹਦਾ ਤਾਂ ਜੋ ਕੁਛ ਹੈਗਾ ਸਾਹਮਣੇ ਹੀ ਆ। ਬਾਰਾਂ ਕਿਲੋ ਦੁੱਧ ਹੈ, ਸੁਬਾਹ ਸ਼ਾਮ ਦੋ ਟਾਈਮ ਚਾਰ ਟਾਈਮ ਭਾਵੇਂ ਅਗਲਾ ਚੋ ਕੇ ਲੈ ਜੇ। ਸੋਹਣੇ ਥਣ ਹੱਥੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਜਾਇਜ਼ ਜਿਹਾ ਮੁੱਲ ਇਹਦਾ ਚੌਂਤੀ ਦੀ, ਚੌਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ।
ਇਹ ਚੌਂਤੀ ਦੀ ਦੇ ਦਿਆਂਗੇ ਬਈ ਜਮਾਂ ਜਾਇਜ਼। ਹਾਂਜੀ,
ਬਾਰਾਂ ਕਿਲੋ ਦੁੱਧ ਅੱਜ ਚੋਣ ਵਾਲਾ ਤਿਆਰ ਹੈ, ਛੇ ਕਿਲੋ ਸੁਬਾਹ ਛੇ ਕਿਲੋ ਸ਼ਾਮ ਨੂੰ, ਚੌਂਤੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂੰ। ਦੋ ਨੰਬਰ ਦਾ ਬਵੰਜਾ ਚੋਂ ਕਿ ਇਕਵੰਜਾ ਚੋਂ?
ਇਕਵੰਜਾ ਚੋਂ ਪੰਜ ਸੌ ਛੱਡ ਦਾਂਗੇ ਬਈ।
ਇਕਵੰਜਾ ਚੋਂ ਮਾਨ ਤਾਨ ਵੀਰ ਕਹਿੰਦਾ ਕਰ ਦੂੰ। ਵੀਹ ਕਿਲੋ ਦੁੱਧ ਪਹਿਲਾਂ ਨੇ ਦਿੱਤਾ, ਦਸਾਂ ਦਿਨਾਂ ਦੀ ਹਜੇ ਕੱਚੀ ਆ। ਇੱਕ ਨੰਬਰ ਪੰਦਰਾਂ ਸੋਲਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਮਾਨ ਤਾਨ ਥੋੜਾ ਥੋੜਾ ਸਾਰੇ ਨਗਾਂ 'ਚ ਹੋ ਜੂ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਤਿੰਨ ਵਹਿੜਾਂ ਸਾਹੋ ਪਿੰਡ 'ਚ ਖੜੀਆਂ, ਦੋ ਗੱਭਣਾਂ, ਇੱਕ ਸੂਈ ਸਵਾਈ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।